ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਹੈ ਤੁਹਾਡੇ ਸਾਡੇ ਚੈਨਲ ਤੇ। ਅੱਜ ਬਣਾਵਾਂਗੇ ਅਸੀਂ ਤਿਲ ਦੇ ਲੱਡੂ, ਜੋ ਬਣ ਕੇ ਬਹੁਤ ਹੀ ਟੇਸਟੀ ਲੱਗਦੇ ਨੇ। ਸਰਦੀ ਦੇ ਮੌਸਮ ਦੀ ਇਹ ਖਾਸ ਰੈਸਪੀ ਹੈ। ਤਿਲ ਦੀਆਂ ਪਿੰਨੀਆਂ ਬਣਾਉਣ ਲਈ ਅਸੀਂ ਲੈਣੇ ਅੱਧਾ ਕਿਲੋ ਤਿਲ, ਅੱਧਾ ਕਿਲੋ ਗੁੜ। ਗੁੜ ਤੁਸੀਂ ਆਪਣੀ ਮਰਜ਼ੀ ਨਾਲ ਘੱਟ ਵੱਧ ਵੀ ਲੈ ਸਕਦੇ ਹੋ। ਇੱਕ ਚਮਚ ਸੁੰਢ ਦਾ, ਥੋੜਾ ਇਲਾਇਚੀ ਪਾਊਡਰ, ਤਿੰਨ ਚਾਰ ਚਮਚ ਦੇਸੀ ਘਿਓ ਦੇ। ਤਿਲ ਅਸੀਂ ਕੜਾਈ ਵਿੱਚ ਪਾ ਲਿੱਤੇ ਨੇ। ਹੁਣ ਅਸੀਂ ਤਿਲ ਨੂੰ ਥੋੜੀ ਦੇਰ ਤੱਕ, ਪੰਜ ਸੱਤ ਮਿੰਟ ਤੱਕ ਇਹਨਾਂ ਨੂੰ ਭੁੰਨਾਂਗੇ, ਜਦ ਤੱਕ ਤਿਲ ਚਟਕਣ ਨਹੀਂ ਲੱਗ ਜਾਣਗੇ। ਮਾਰਕੀਟ ਵਿੱਚ ਤਿਲ ਤਿੰਨ ਤਰ੍ਹਾਂ ਦੇ ਹੁੰਦੇ ਨੇ, ਇੱਕ ਬਲੈਕ, ਇੱਕ ਵਾਈਟ, ਇੱਕ ਬਰਾਊਨ। ਅਸੀਂ ਬਰਾਊਨ ਵਾਲੇ ਲਿੱਤੇ ਨੇ। ਤਿਲਾਂ ਵਿੱਚ ਭਰਪੂਰ ਮਾਤਰਾ ਵਿੱਚ ਆਇਰਨ, ਕੈਲਸ਼ੀਅਮ ਔਰ ਫਾਈਬਰ ਹੁੰਦਾ ਹੈ। ਬੱਚਿਆਂ ਔਰ ਬਜ਼ੁਰਗਾਂ ਲਈ ਤਿਲ ਦੇ ਲੱਡੂ ਬਹੁਤ ਹੀ ਫਾਇਦੇਮੰਦ ਹੁੰਦੇ ਨੇ। ਤਿਲਾਂ ਨੂੰ ਸਲੋ ਗੈਸ ਤੇ ਹੀ ਭੁੰਨਣਾ ਹੈ। ਤੇਜ਼ ਗੈਸ ਤੇ ਭੁੰਨਾਂਗੇ ਤੇ ਤਿਲ ਸੜ ਜਾਣਗੇ, ਫਿਰ ਤਿਲਾਂ ਦਾ ਟੇਸਟ ਥੋੜਾ ਕੜਵਾ ਕੜਵਾ ਆਏਗਾ। ਇਸ ਕਰਕੇ ਤਿਲਾਂ ਨੂੰ ਥੋੜਾ ਤੇਜ਼ ਤੇਜ਼ ਹਿਲਾਉਣਾ ਹੈ ਔਰ ਸਲੋ ਗੈਸ ਤੇ ਹੀ ਚਲਾਉਣਾ ਹੈ। ਤਿਲਾਂ ਦਾ ਕਲਰ ਥੋੜਾ ਥੋੜਾ ਚੇਂਜ ਹੋਣ ਲੱਗ ਗਿਆ ਹੈ। ਦੇਖੋ, ਬਰਾਊਨ ਤੋਂ ਥੋੜਾ ਡਾਰਕ ਬਰਾਊਨ ਹੋ ਰਹੇ ਨੇ। ਤਿਲ ਸਾਡੇ ਚਟਕਣੇ ਸ਼ੁਰੂ ਹੋ ਗਏ ਨੇ। ਤੁਹਾਨੂੰ ਸਾਡੇ ਤਿਲਾਂ ਦੀ ਆਵਾਜ਼ ਵੀ ਆ ਰਹੀ ਹੋਏਗੀ। ਇਸ ਟਾਈਮ ਅਸੀਂ ਗੈਸ ਨੂੰ ਕਰਾਂਗੇ ਬੰਦ। ਤਿਲਾਂ ਨੂੰ ਅਸੀਂ ਥੋੜਾ ਠੰਡਾ ਹੋਣ ਦਾਂਗੇ। ਉਸ ਤੋਂ ਬਾਅਦ ਅਸੀਂ ਤਿਲਾਂ ਨੂੰ ਮਿਕਸੀ ਵਿੱਚ ਪੀਸ ਲਾਂਗੇ। ਤਿਲਾਂ ਨੂੰ ਥੋੜਾ ਥੋੜਾ ਕਰਕੇ ਮਿਕਸੀ ਵਿੱਚ ਪੀਸ ਲਾਂਗੇ। ਫਾਈਨਲ ਚੋਪ ਨਹੀਂ ਕਰਨਾ, ਦਰਦਰਾ ਜਿਹਾ ਪੀਸਣਾ ਤਿਲਾਂ ਨੂੰ। ਤਿਲ ਥੋੜੇ ਠੰਡੇ ਹੋਣ ਤੇ ਅਸੀਂ ਮਿਕਸੀ ਵਿੱਚ ਦਰਦਰਾ ਜਿਹਾ ਪੀਸ ਲਿੱਤਾ ਹੈ ਔਰ ਤਿਲਾਂ ਨੂੰ ਤਿਲਾਂ ਦੀ ਖੁਸ਼ਬੂ ਵੀ ਦੇਖੋ ਬਹੁਤ ਹੀ ਵਧੀਆ ਆ ਰਹੀ ਹੈ। ਹੁਣ ਅਸੀਂ ਕੜਾਈ ਵਿੱਚ ਗੁੜ ਪਾ ਲਿਆ ਹੈ। ਗੁੜ ਵਿੱਚ ਅਸੀਂ ਤਿੰਨ ਚਾਰ ਚਮਚ ਦੇਸੀ ਘਿਓ ਦੇ ਪਾਏ ਨੇ। ਹੁਣ ਅਸੀਂ ਗੁੜ ਨੂੰ ਮੈਲਟ ਹੋਣ ਦਾਂਗੇ। ਜਿਹੜੇ ਗੁੜ ਦੇ ਪੀਸ ਵੱਡੇ ਵੱਡੇ ਨੇ, ਉਹਨਾਂ ਨੂੰ ਅਸੀਂ ਕੜਛੀ ਨਾਲ ਫੇਹ ਲਵਾਂਗੇ। ਗੁੜ ਸਾਡਾ ਮੈਲਟ ਹੋ ਰਿਹਾ ਹੈ। ਗੁੜ ਨੂੰ ਅਸੀਂ ਚੰਗੀ ਤਰ੍ਹਾਂ ਮੈਲਟ ਹੋਣ ਦਾਂਗੇ। ਵੱਡੇ ਵੱਡੇ ਪੀਸ ਦੇਖੋ, ਅਸੀਂ ਕੜਛੀ ਨਾਲ ਦਬਾ ਦਬਾ ਕੇ ਫੇਹ ਰਹੇ ਹਾਂ। ਗੁੜ ਸਾਡਾ ਬਣ ਕੇ ਤਿਆਰ ਹੈ। ਗੁੜ ਨੂੰ ਸਿਰਫ ਝੱਗ ਆਉਣ ਤੱਕ ਹੀ ਪਕਾਉਣਾ ਹੈ, ਬਾਕੀ ਇਹਨੂੰ ਚੈੱਕ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਗੈਸ ਦੀ ਫਲੇਮ ਬੰਦ ਕਰ ਦੇਣੀ ਹੈ। ਦੇਸੀ ਘਿਓ ਔਰ ਗੁੜ ਦੀ ਖੁਸ਼ਬੂ ਬਹੁਤ ਹੀ ਵਧੀਆ ਆ ਰਹੀ ਹੈ।
ਗੁੜ ਸਾਡਾ ਰੈਡੀ ਹੋ ਗਿਆ ਸੀ। ਹੁਣ ਅਸੀਂ ਗਰਮ ਗੁੜ ਨੂੰ ਤਿਲ ਵਿੱਚ ਪਾ ਦਿੱਤਾ ਹੈ। ਉਸ ਤੋਂ ਬਾਅਦ ਅਸੀਂ ਪਾਵਾਂਗੇ ਇਲਾਇਚੀ ਪਾਊਡਰ, ਥੋੜਾ ਸੁੰਢ ਪਾਊਡਰ। ਇਲਾਇਚੀ ਪਾਊਡਰ ਔਰ ਸੁੰਢ ਪਾਉਣ ਨਾਲ ਲੱਡੂਆਂ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਤੁਹਾਨੂੰ ਪਤਾ ਠੰਡ ਬਹੁਤ ਹੈ, ਸੁੰਢ ਸਾਡੇ ਸਰੀਰ ਨੂੰ ਗਰਮੀ ਦਿੰਦੀ ਏ, ਸੁੰਢ ਸਾਡੇ ਲਈ ਬਹੁਤ ਵਧੀਆ ਹੁੰਦੀ ਏ। ਗੁੜ ਔਰ ਤਿਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ ਔਰ ਥੋੜਾ ਹੱਥ ਲਗਾ ਕੇ ਚੈੱਕ ਕਰ ਲੈਣਾ ਹੈ ਕਿ ਬਹੁਤ ਗਰਮ ਤੇ ਨਹੀਂ ਹੈ। ਜਦੋਂ ਥੋੜੇ ਠੰਡੇ ਹੋ ਜਾਣ, ਫਿਰ ਤੁਸੀਂ ਹੱਥਾਂ ਨੂੰ ਦੇਸੀ ਘਿਓ ਲਗਾ ਕੇ ਲੱਡੂ ਬਣਾਉਣੇ ਨੇ। ਤਿਲ ਔਰ ਲੱਡੂ ਮਿਕਸ ਕਰਦੇ ਹੋਏ ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈ। ਦਿਲ ਕਰਦਾ ਹੈ ਬਣਾਉਂਦੇ ਬਣਾਉਂਦੇ ਹੀ ਖਾ ਲਈਏ। ਇਹ ਬਹੁਤ ਹੀ ਸੋਹਣੇ ਬਣ ਕੇ ਤਿਆਰ ਹੋਣਗੇ, ਕਿਉਂਕਿ ਖੁਸ਼ਬੂ ਹੀ ਇਹਨਾਂ ਦੀ ਬਹੁਤ ਵਧੀਆ ਹੈ। ਬਣ ਕੇ ਬਹੁਤ ਹੀ ਸੋਹਣੇ ਲੱਗ ਰਹੇ ਨੇ। ਹੁਣ ਸਾਡੇ ਤਿਲ ਦੇ ਲੱਡੂ ਬਣ ਕੇ ਤਿਆਰ ਨੇ। ਐਦਾਂ ਵਧੀਆ ਵਧੀਆ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਔਰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ।